ਦੇ ਵਿੱਚ ਹੋਟਲਾਂ 'ਚ ਜਾ ਕੇ ਮੀਟ ਵਰਤਾਇਆ ਜਾ ਰਿਹਾ ਹੈ, ਸ਼ਰਾਬਾਂ ਪਿਲਾਈਆਂ ਜਾ ਰਹੀਆਂ ਨੇ, ਉਹਨਾਂ ਨੂੰ ਸ਼ਰਮ ਨਹੀਂ ਆ ਰਹੀ। ਪਰ ਮੈਂ ਕਹਿੰਦਾ ਵੀ ਮੈਂ ਨਾ ਦਾਰੂ ਵੰਡ ਰਿਹਾ, ਨਾ ਪਿਲਾਉਣੀ ਹੈ, ਨਾ ਮੀਟ ਕਿਸੇ ਨੂੰ ਖਿਲਾਉਣਾ, ਨਾ ਖਾਧਾ ਹੈ। ਪਰ ਗੱਲ ਇਹ ਹੈ, ਜਦੋਂ ਤੁਸੀਂ ਸਾਨੂੰ ਮਾਨ ਸਨਮਾਨ ਦਓਗੇ, ਸ਼ਹੀਦੀ ਦਿਨਾਂ ਤੋਂ ਬਾਅਦ ਅਸੀਂ ਤੁਹਾਡੇ ਜੋ ਆਪਣੀ ਵੈਸ਼ਨੂੰ ਪਾਰਟੀ ਕਰਾਂਗੇ, ਜੋ ਕਹੋਗੇ ਖਿਲਾਵਾਂਗੇ। ਪਰ ਗੱਲ ਇਹ ਹੈ, ਇਹਨਾਂ ਨੂੰ ਲੋਕਾਂ ਨੂੰ ਚਾਹੀਦਾ ਜੋ ਅੱਜ ਕੱਲ੍ਹ ਸ਼ਰਾਬ ਪਿਲਾ ਰਹੇ।
ਆਮ ਲੋਕਾਂ ਦਾ ਕਹਿਣਾ ਗਾ ਜੀ ਵੀ ਇੱਥੇ ਵੋਟਾਂ ਦੇ ਮੌਕੇ ਧੱਕੇਸ਼ਾਹੀ ਹੋਊਗੀ ਆਮ ਆਦਮੀ ਪਾਰਟੀ ਵੱਲੋਂ, ਇਹਦੇ ਬਾਰੇ ਕੀ ਕਹਿਣਾ?
ਇੱਕ ਅਫਵਾਹ ਚੱਲ ਰਹੀ ਹੈ ਵੀ ਸਰਕਾਰ ਦੇ ਜਿਹੜੇ ਆਮ ਆਦਮੀ ਪਾਰਟੀ ਦੇ 11 ਦੇ 11 ਵਾਰਡਾਂ 'ਚ ਬੰਦੇ ਨੇ, ਉਹਨਾਂ ਦੀ ਜ਼ਮਾਨਤਾਂ ਜ਼ਬਤ ਹੋਣ ਜਾ ਰਹੀਆਂ ਨੇ, ਸਰਕਾਰ ਹਰ ਵਸੀਲਾ ਵਰਤੂਗੀ, ਧੱਕੇਸ਼ਾਹੀ ਕਰੂਗੀ। ਪਰ ਮੈਂ ਚੋਣ ਕਮਿਸ਼ਨ ਨੂੰ ਚਿੱਠੀ ਲਿਖੀ ਹੈ ਵੀ ਸਾਡੇ ਵਾਰਡਾਂ 'ਚ ਬੂਥਾਂ ਤੇ ਇਹ ਕੋਈ ਧੱਕੇਸ਼ਾਹੀ ਨਾ ਹੋਣ ਦਿੱਤੀ ਜਾਵੇ, ਬਾਹਰਲੀਆਂ ਫੋਰਸਾਂ ਲਾਈਆਂ ਜਾਣ, ਉੱਚ ਪ੍ਰਬੰਧ ਕੀਤੇ ਜਾਣ। ਅਤੇ ਇੱਕ ਗੱਲ ਹੋਰ ਚੱਲ ਰਹੀ ਸੀ ਵੀ ਵੋਟਾਂ ਪੋਲ ਹੋਣ ਤੋਂ ਬਾਅਦ ਮਸ਼ੀਨਾਂ ਚੱਕ ਕੇ ਸਟਰੋਂਗ ਰੂਮ 'ਚ ਲਿਆਉਣਗੇ, ਉੱਥੇ ਮਸ਼ੀਨਾਂ ਹੋਰ ਲਿਆ ਕੇ ਰੱਖੀਆਂ ਨੇ, ਉਹ ਰੱਖ ਦਿੱਤੀਆਂ ਜਾਣਗੀਆਂ। ਪਰ ਮੈਂ ਚੋਣ ਕਮਿਸ਼ਨ ਨੂੰ ਆਪ ਚਿੱਠੀ ਲਿਖੀ ਹੈ ਵੀ ਸਾਡੇ ਲੀਡਰ ਹਲਕੇ ਦੇ ਇੰਚਾਰਜਾਂ ਵੱਲੋਂ, ਸਰਕਾਰ ਵੱਲੋਂ ਇਹ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ, ਪਰ ਮਸ਼ੀਨਾਂ ਉੱਥੇ ਹੀ ਰੱਖੀਆਂ ਜਾਣ। ਫਿਰ ਸਾਡੇ ਸਾਹਮਣੇ ਉਸੇ ਮੌਕੇ ਗਿਣਤੀ ਕੀਤੀ ਆ, ਉਹਨੇ ਵਿਸ਼ਵਾਸ ਦਿਵਾਇਆ ਚੋਣ ਕਮਿਸ਼ਨ ਅਧਿਕਾਰੀਆਂ ਨੇ ਵੀ ਅੱਜ ਅਸੀਂ ਹੁਣੀ ਅੱਗੇ ਇਹ ਤੁਹਾਡੀ ਚਿੱਠੀ ਭੇਜਦੇ ਹਾਂ।
ਹਾਂ ਜੀ ਜੋਸ਼ੀ ਸਾਹਿਬ, ਤੁਸੀਂ ਕਿਸ ਬੇਸ ਨੂੰ ਲੈ ਕੇ ਆਜ਼ਾਦ ਉਮੀਦਵਾਰ ਖੜ੍ਹੇ ਹੋ? ਕਿਉਂਕਿ ਤੁਸੀਂ ਪਹਿਲਾਂ ਬਹੁਤ ਚਿਰ ਆਮ ਆਦਮੀ ਪਾਰਟੀ 'ਚ ਕੰਮ ਕੀਤਾ, ਕੀ ਕਾਰਨ ਹੋਇਆ ਕਿ ਜਿਹੜਾ ਤੁਸੀਂ ਅੱਜ ਆਜ਼ਾਦ ਉਮੀਦਵਾਰ ਲੜ ਰਹੇ?
ਪਹਿਲਾਂ ਤਾਂ ਵਾਰਡ ਵਾਸੀਆਂ ਨੂੰ, ਦੋ ਵਾਰਡ ਵਾਸੀਆਂ ਨੂੰ ਮੇਰਾ ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ। ਮੈਂ ਆਮ ਆਦਮੀ ਪਾਰਟੀ 'ਚ 2019 'ਚ ਸ਼ਾਮਲ ਹੋਇਆ ਸੀ। ਮੈਂ ਇੱਕ ਸਮਾਜ ਸੇਵਕ ਸੀ। ਮੈਨੂੰ ਉਸ ਸਮੇਂ ਦੇ ਹਲਕਾ ਇੰਚਾਰਜ ਨੇ ਕਿਹਾ ਸੀ ਕਿ ਤੁਸੀਂ ਇੱਕ ਸਮਾਜ ਸੇਵਕ ਹੋ, ਮੈਨੂੰ ਤੁਹਾਡੇ ਵਰਗੇ ਬੰਦੇ ਦੀ ਲੋੜ ਹੈ। ਮੈਂ ਇੱਥੇ ਇਕੱਲਾ ਫਿਰਦਾ ਸਕੂਟਰ ਤੇ ਸਾਈਕਲ ਤੇ ਕਾਰਾਂ 'ਚ, ਅਤੇ ਮੇਰੇ ਨਾਲ ਕੋਈ ਨਹੀਂ ਬੈਠਦਾ। ਮੈਨੂੰ ਸਮਾਜ ਸੇਵੀ ਬੰਦੇ ਦੀ ਲੋੜ ਹੈ, ਕਿਉਂਕਿ ਸਾਡੀ ਪਾਰਟੀ ਆਮ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ, ਸਾਨੂੰ ਤੁਹਾਡੇ ਵਰਗੇ ਬੰਦੇ ਦੀ ਲੋੜ ਹੈ, ਮੇਰਾ ਸਾਥ ਦਿਓ। ਪਰ ਮੈਂ ਕੁਝ ਸਮਾਂ ਸੋਚ ਵਿਚਾਰ ਕਰਕੇ, ਆਪਣੇ ਪਰਿਵਾਰ ਨਾਲ ਗੱਲ ਕਰਕੇ ਫੈਸਲਾ ਕੀਤਾ ਵੀ ਚਲੋ ਆਪਾਂ ਜੋ ਆਪਣੇ ਲੀਡਰ ਸਾਹਿਬ ਕਹਿ ਰਹੇ ਨੇ, ਇਹਦੀ ਗੱਲ ਮੰਨੋ। ਅਸੀਂ ਪਰਿਵਾਰ ਸਮੇਤ ਦੋਸਤਾਂ ਮਿੱਤਰਾਂ ਆਪਣੇ ਫਾਦਰ ਦੇ ਨਾਲ ਆਮ ਆਦਮੀ ਪਾਰਟੀ 'ਚ 14 ਅਪ੍ਰੈਲ 2019 ਨੂੰ ਸ਼ਾਮਲ ਹੋਏ। ਇੱਕ ਵੱਡਾ ਇਕੱਠ ਕੀਤਾ ਉਹਦੇ ਘਰ ਦੇ ਅੱਗੇ। ਉੱਥੇ ਮੇਰੇ ਜਾਣ ਪਛਾਣ ਦੇ ਮਿੱਤਰ, ਰਿਸ਼ਤੇਦਾਰ ਸਭ ਸ਼ਾਮਲ ਹੋਏ, ਜੋ ਪਾਰਟੀ ਸ਼ਾਮਲ ਹੋਏ, ਇਕੱਠ ਸ਼ਾਮਲ ਹੋਏ। ਸਰਦਾਰ ਹਰਪਾਲ ਸਿੰਘ ਚੀਮਾ ਜੋ ਉਸ ਸਮੇਂ ਪੰਜਾਬ ਵਿਧਾਨ ਸਭਾ ਦੇ ਵਿਰੋਧੀ ਧਿਰ ਦੇ ਨੇਤਾ ਸਨ ਅਤੇ ਅੱਜ ਖਜ਼ਾਨਾ ਮੰਤਰੀ ਹਨ, ਉਹਨਾਂ ਨੇ ਮੈਨੂੰ ਸਰੋਪਾ ਦੇ ਕੇ ਪਾਰਟੀ ਸ਼ਾਮਲ ਕੀਤਾ। ਉਸ ਸਮੇਂ ਜੱਸੀ ਸੋਹੀਆਂ ਵਾਲਾ ਜੋ ਐਸਸੀ ਸਿੰਘ ਵਿੰਗ ਦੇ ਇੰਚਾਰਜ ਸਨ, ਉਹ ਵੀ ਸ਼ਾਮਲ ਸਨ। ਨੀਨਾ ਮਿੱਤਲ ਸਾਡੀ ਭੈਣ ਜੋ ਅੱਜ MLA Rajpura ਹਨ ਅਤੇ ਉਸ ਸਮੇਂ ਆਮ ਆਦਮੀ ਪਾਰਟੀ ਦੇ ਲੋਕ ਸਭਾ ਉਮੀਦਵਾਰ ਸਨ, ਉਹਨਾਂ ਨੇ ਸ਼ਾਮਲ ਕੀਤਾ ਅਤੇ ਮੇਰੇ ਨਾਲ ਵਾਅਦਾ ਕੀਤਾ ਗਿਆ ਕਿ ਪਾਰਟੀ ਸੇਵਾ ਕਰੋ, ਆਉਣ ਵਾਲੀਆਂ 2024 ਦੀਆਂ ਨਗਰ ਪੰਚਾਇਤ ਚੋਣਾਂ ਵਿੱਚ ਤੁਹਾਨੂੰ ਕਿਸੇ ਵਾਰਡ ਤੋਂ ਇਲੈਕਸ਼ਨ ਲੜਾ ਕੇ ਸ਼ਹਿਰ ਦਾ ਪ੍ਰਧਾਨ ਬਣਾਇਆ ਜਾਵੇਗਾ, ਕਿਉਂਕਿ ਪੁਰਾਣੀਆਂ ਪੰਚਾਇਤਾਂ ਜਿਹੜੇ ਕਰਪਟ ਲੋਕ ਨੇ ਉਹਨਾਂ ਨੂੰ ਬਾਹਰ ਕੱਢਿਆ ਜਾਵੇਗਾ, ਸਮਾਜ ਸੇਵੀਆਂ ਦੀ ਨਗਰ ਪੰਚਾਇਤ ਬਣਾਈ ਜਾਵੇਗੀ। ਪਰ ਦੁੱਖ ਦੀ ਗੱਲ ਹੈ, ਸਮਾਂ ਬੀਤਦਾ ਗਿਆ, ਸਰਕਾਰ ਬਣਨ ਤੋਂ ਬਾਅਦ ਸਾਡਾ ਉੱਥੇ ਕੋਈ ਗੱਲ ਨਹੀਂ ਹੋਈ। ਮੈਨੂੰ ਪ੍ਰਧਾਨ ਵੀ ਨਹੀਂ ਬਣਾਇਆ ਗਿਆ ਸ਼ਹਿਰ ਦਾ ਪਾਰਟੀ ਦਾ। ਸ਼ਹਿਰ ਦੇ ਛੋਟੇ ਸ਼ਹਿਰ ਦੇ 4 ਕੇ 5 ਹਜ਼ਾਰ ਵੋਟ ਹੈ, ਉੱਥੇ ਤਿੰਨ ਪ੍ਰਧਾਨ ਲਾਗੂ ਕਰ ਦਿੱਤੇ ਗਏ। ਜੋ ਬੱਚੇ ਸੀ ਮੇਰੇ, ਉਹਨੂੰ ਬਰਾਬਰ ਖੜ੍ਹਾ ਕਰ ਦਿੱਤਾ ਗਿਆ, ਪ੍ਰਧਾਨ ਇਹ ਪ੍ਰਧਾਨ ਹੈ, ਤਿੰਨ ਤਿੰਨ ਉੱਪਰ ਲਾ ਦਿੱਤੇ ਗਏ। ਸਾਡਾ ਕੋਈ ਅਧਿਕਾਰ ਨਹੀਂ ਰਿਹਾ ਅਤੇ ਨਗਰ ਪੰਚਾਇਤ ਦੇ ਅਧਿਕਾਰੀਆਂ ਨੂੰ ਇਹ ਕਿਹਾ ਗਿਆ, ਜੋਸ਼ੀ ਦਾ ਫੋਨ ਚੱਕਣਾ, ਜੇ ਫੋਨ ਚੱਕਿਆ ਤਾਂ ਸਭ ਤੋਂ ਅਸੀਂ ਕੰਮ ਨਹੀਂ ਕਰਨਾ ਇਹਨਾਂ ਦੇ। ਮੇਰੇ ਉਹਨਾਂ ਅਧਿਕਾਰੀਆਂ ਨੇ, ਮੁਲਾਜ਼ਮਾਂ ਨੇ ਇਹੀ ਕੀਤਾ, ਮੇਰੇ ਫੋਨ ਬਲੌਕ ਕਰਤੇ। ਜੇ ਫੋਨ ਕਰਦਾ ਸੀ ਤਾਂ ਮੇਰੇ ਫੋਨ ਨਹੀਂ ਚੱਕਿਆ ਜਾਂਦੇ। ਜਦੋਂ ਕੋਈ ਸਮਾਜ ਸੇਵੀ ਕੰਮਾਂ ਵਾਸਤੇ ਸਾਡੇ ਕੋਲ ਆਉਂਦਾ ਸੀ ਤਾਂ ਸਾਡੇ ਉੱਥੇ ਦੇ ਪੁਰਾਣੇ ਮੁਲਾਜ਼ਮ ਜਿਹੜੇ ਨੇ ਉਹ ਫੋਨ ਨਹੀਂ ਚੱਕਦੇ ਸਨ, ਕਿਉਂਕਿ ਉਹਨਾਂ ਨੂੰ ਸਮਝਾਇਆ ਗਿਆ ਸੀ ਜੋਸ਼ੀ ਇੱਕ ਤਾਂ ਸਮਾਜ ਸੇਵਕ ਹੈ, ਤਾਂ ਲੋਕਾਂ ਦੇ ਕੰਮ ਕਰਾਉਂਦੀ ਰਹਿੰਦਾ, ਤੁਹਾਨੂੰ ਕੋਈ ਲੋੜ ਨਹੀਂ ਹੈਗੀ। ਪਰ ਮੈਂ ਗੁੱਸੇ ਹੋ ਕੇ MLA ਸਾਹਿਬ ਨੂੰ ਲਿਖ ਕੇ ਭੇਜਤਾ ਸੀ ਵੀ ਜੇ ਇਸ ਤਰ੍ਹਾਂ ਹੀ ਹੋਇਆ ਤਾਂ ਮੈਂ ਪਾਰਟੀ ਕੰਮ ਨਹੀਂ ਕਰ ਸਕਦਾ, ਨਾ ਮੈਂ ਪਾਰਟੀ ਇਲੈਕਸ਼ਨ ਲੜੂੰਗਾ। ਪ੍ਰੋਟੈਸਟ ਵਜੋਂ ਵੀ ਨਾ ਮੈਂ ਕੰਮ ਕਰੂੰਗਾ, ਨਾ ਚੋਣ ਲੜੂੰਗਾ। ਪਰ ਉਹਨਾਂ ਨੇ ਕਿਹਾ, ਨਹੀਂ ਜੋਸ਼ੀ, ਮੈਂ ਇੱਕ ਹਫ਼ਤੇ ਵਿੱਚ ਵਿੱਚ ਇਹ ਮੁਲਾਜ਼ਮ ਜੋ ਤੁਹਾਨੂੰ ਐਡਜਸਟ ਕਰ ਰਿਹਾ ਹੈ, ਉਹਨੂੰ ਬਾਹਰ ਭੇਜ ਦੂੰਗਾ। ਪਰ ਉਹਨਾਂ ਨਾਲ ਪਤਾ ਕੀ ਗੱਲ ਕੀਤੀ ਇਹਨਾਂ ਨੇ, ਉਹ ਮੈਨੂੰ ਲੋਕਾਂ ਨੂੰ ਕਹਿਣ ਲੱਗ ਗਿਆ, ਕੀ ਵਿਗਾੜ ਲਿਆ ਮੇਰਾ? ਮੇਰੀ ਕਿਸੇ ਨੇ ਕੁਛ ਨਹੀਂ ਸੁਣੀ ਹੈਗੀ। ਅਤੇ ਅਸੀਂ ਚੋਣ ਲੜਨਾ ਵੀ ਨਹੀਂ ਚਾਹੁੰਦੇ ਸੀਗੇ। ਸਾਨੂੰ ਕਿਹਾ ਗਿਆ ਤੁਹਾਨੂੰ ਜ਼ਿਲ੍ਹੇ ਪੱਧਰ ਦੀ ਜਾਂ ਸਟੇਟ ਲੈਵਲ ਦੀ ਕਿਸੇ ਕਮੇਟੀ 'ਚ ਪਾਵਾਂਗੇ, ਤੁਹਾਡਾ ਵੱਡਾ ਰੁਤਬਾ ਹੈ, ਤੁਹਾਨੂੰ ਅਸੀਂ ਮਾਨ ਸਨਮਾਨ ਦੇਵਾਂਗੇ। ਪਰ 2-3 ਸਾਲ ਲੰਘ ਗਏ, ਕੋਈ ਗੱਲ ਨਹੀਂ। ਅਤੇ ਜਦੋਂ ਇਹਨਾਂ ਨੇ ਲਿਸਟ ਜਾਰੀ ਕੀਤੀ, ਸਾਨੂੰ ਕਿਹਾ ਕਿ ਕਾਗਜ਼ ਭਰੋ, ਸਾਥੋਂ ਦਰਖਾਸਤ ਲਈ ਗਈ, ਕਾਗਜ਼ ਭਰਾਏ ਗਏ। ਕਾਗਜ਼ ਭਰਨ ਦੀ ਆਖਰੀ ਡੇਟ ਤੋਂ ਇੱਕ ਦਿਨ ਪਹਿਲਾਂ ਸ਼ਾਮ ਨੂੰ 7 ਵਜੇ ਲਗਭਗ ਸਾਨੂੰ ਲਿਸਟ ਜਿਹੜੀ ਜਾਰੀ ਹੋਈ, ਉਹ ਨਾਂ ਬਾਹਰ ਦੇਖ ਕੇ ਸਾਡੇ ਪਰਿਵਾਰ 'ਚ ਰੋਸ ਵਧਿਆ ਤਾਂ ਅਸੀਂ ਆਜ਼ਾਦ ਉਮੀਦਵਾਰ ਤੌਰ 'ਤੇ ਕਾਗਜ਼ ਭਰੇ।
ਹੁਣ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਤੁਹਾਨੂੰ ਵੋਟਰਾਂ ਵੱਲੋਂ?
ਗੱਲ ਇਹ ਹੈ, ਮੈਂ ਇੱਕ ਸਮਾਜ ਸੇਵਕ ਹਾਂ, ਮੈਂ ਜਨਤਾ ਅੱਗੇ ਆਪਣੇ ਘਰਾਂ ਨਾਲ ਲੈ ਕੇ ਬੇਨਤੀ ਕਰਦਾ ਕਿ ਮੈਂ ਤੁਹਾਡੇ ਵਾਸਤੇ ਲੜ ਰਿਹਾ। ਮੇਰੇ ਵੱਲੋਂ ਜੋ ਚਾਰ ਪੰਜ ਮੁੱਦੇ ਉਠਾਏ ਗਏ ਸੀ, ਉਹ ਸਰਕਾਰ ਨੂੰ ਚੁੱਭਦੇ ਸੀ, ਕਿਉਂਕਿ ਇੱਕ ਅਸੀਂ ਸਮਾਜ ਸੇਵੀ ਹਾਂ। ਉਹਨਾਂ ਨੇ ਉਹਨਾਂ ਮੁੱਦਿਆਂ ਦੇ ਆਧਾਰ 'ਤੇ ਹੀ ਲੋਕਾਂ ਨੂੰ ਆਪਣੇ ਬਿਜ਼ਨਸ ਬਣਾਇਆ ਹੋਇਆ। ਉੱਥੇ ਅਧਿਕਾਰੀਆਂ, ਮੁਲਾਜ਼ਮਾਂ ਦੇ ਰਾਹੀਂ ਉਹਨਾਂ ਲੁੱਟ ਮਚਾਈ ਹੋਈ ਹੈ ਅਤੇ ਸਾਰੇ ਸ਼ਹਿਰ ਨੂੰ ਪਤਾ ਹੈ, ਭਾਦਸੋਂ ਸ਼ਹਿਰ ਦਾ ਜਿਹੜਾ ਮੇਨ ਬਾਜ਼ਾਰ ਹੈ, ਇਹ 1940 ਤੋਂ ਪਹਿਲਾਂ ਵਸਿਆ ਸੀ। ਸਾਰਾ ਸ਼ਹਿਰ ਇਹ ਪਹਿਲਾਂ ਵਸਿਆ ਸੀਗਾ 1940 ਤੋਂ ਪਹਿਲਾਂ। ਕੁਛ ਇਲਾਕਾ ਲਾਲ ਲਕੀਰ 'ਚ ਪਾਇਆ ਗਿਆ, ਕੁਛ ਇਲਾਕਾ ਇਹ ਰਹਿ ਗਿਆ। ਉਹ ਸਾਡੇ ਬਜ਼ੁਰਗਾਂ ਨੇ ਉਸ ਸਮੇਂ ਦੇ ਰੂਲ ਮੁਤਾਬਕ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਇਹ ਉਸ ਸਮੇਂ ਦੀ ਕੀਮਤ ਮੁਤਾਬਕ ਖਰੀਦਿਆ ਹੋਇਆ ਥਾਂ ਹੈ, ਜੋ ਉਸ ਸਮੇਂ ਲਿਖਤ ਹੁੰਦੀ ਸਾਡੇ ਕੋਲ ਸਭ ਕੁਛ ਹੈਗੀ ਹੈ। ਸਾਨੂੰ ਚੋਰ ਬਣਾਇਆ ਜਾ ਰਿਹਾ ਹੈ। ਜਦੋਂ ਵੀ ਕੋਈ ਇੱਥੇ ਸਾਡਾ ਮੁਲਾਜ਼ਮ ਆਉਂਦਾ, ਸਰਕਾਰੀ ਮੁਲਾਜ਼ਮ ਆਉਂਦਾ, ਚਾਰ ਇੱਟਾਂ ਬਾਹਰ ਪਈਆਂ ਹੋਣ, ਤੁਸੀਂ ਮਕਾਨ ਪਾਉਣ ਲੱਗੇ ਹੋ, ਸਾਨੂੰ ਦਿਓ ਪੈਸੇ। ਕੋਈ ਤਾਂ ਵਿਚਾਰਾ ਭਲਾ ਮਾਣਸ ਜਾ ਕੇ ਪਿੱਛੇ ਪਿੱਛੇ ਦੇ ਆਉਂਦਾ ਕਿ ਕੋਈ ਨਹੀਂ ਹੁੰਦੀ, ਕੰਮ ਵਿਚਾਰਾ ਛੱਡ ਦਿੰਦਾ। ਇਹ ਇਹਨਾਂ ਨੇ ਕਿੱਤਾ ਬਣਾ ਲਿਆ ਸਰਕਾਰਾਂ ਨੇ। ਜਿਹੜੇ ਹੁਣ ਮੈਂ ਦੱਸਣੀ ਚਾਹੁੰਦਾ ਇਹ ਗੱਲ, ਜਿਹੜੇ 2019 ਦੇ ਨਗਰ ਪੰਚਾਇਤ ਚੋਣਾਂ 'ਚ ਮੈਂ 11 ਉਮੀਦਵਾਰ ਖੜ੍ਹੇ ਕੀਤੇ ਸੀ, ਉਹਨਾਂ 'ਚੋਂ ਕਿਸੇ ਨੂੰ ਟਿਕਟ ਨਹੀਂ ਦਿੱਤੀ ਗਈ, ਕਿਉਂਕਿ ਉਸ ਟਾਈਮ ਸਾਡੇ, ਮੇਰੇ ਬੱਚਿਆਂ ਨੇ, ਮੇਰੇ ਫਾਲੋਅਰਸ ਨੇ ਇਲੈਕਸ਼ਨ ਲੜੀ ਸੀ ਕਿ ਸਾਡੇ ਬੰਦਿਆਂ ਨੂੰ ਜਿਹੜੇ ਇਸ ਸਮੇਂ ਤੁਹਾਡੀ ਪਾਰਟੀ ਦਾ ਸਾਥ ਦੇ ਰਹੇ ਨੇ, ਆਮ ਆਦਮੀ ਪਾਰਟੀ ਦਾ, 2024 ਇਲੈਕਸ਼ਨ 'ਚ ਅਸੀਂ ਟਿਕਟਾਂ ਦੇਵਾਂਗੇ ਅਤੇ ਉੱਥੇ ਨਗਰ ਪੰਚਾਇਤ 'ਤੇ ਕਾਬਜ਼ ਹੋਵਾਂਗੇ। ਪਰ ਇਹਨਾਂ ਨੇ ਕੀ ਕੀਤਾ, ਕੁਛ ਸਮੇਂ ਬਾਅਦ ਜਿਹੜੇ ਪੁਰਾਣੇ ਉਮੀਦਵਾਰ ਜਿੱਤੇ ਸੀ ਵਿਰੋਧੀ ਪਾਰਟੀਆਂ ਦੇ, ਸਾਡੇ ਕੈਂਡੀਡੇਟਾਂ ਨੂੰ ਹਰਾ ਕੇ, ਕਿਉਂਕਿ ਸਰਕਾਰ ਦੇ ਵਿੱਚ ਸਨ ਉਹ, ਸਰਕਾਰ ਨੇ ਧੱਕਾ ਕੀਤਾ ਸੀ, ਉਹਨਾਂ ਨੂੰ ਹੀ ਵਿੱਚ ਰਲਾ ਕੇ ਸਾਨੂੰ ਬਾਹਰ ਕਰ ਦਿੱਤਾ ਗਿਆ। ਅਸੀਂ ਘਰੇ ਬੈਠ ਗਏ, ਕੰਮ ਕਾਰ ਉਹ ਆਪ ਕਰਾਉਂਦੇ ਰਹੇ। ਸਾਨੂੰ ਵਾਰਡਾਂ ਵਿੱਚ, ਸ਼ਹਿਰ ਵਿੱਚ ਕੰਮ ਕਰਨ ਦਾ ਕੋਈ ਮੌਕਾ ਨਹੀਂ ਦਿੱਤਾ ਗਿਆ। ਅਤੇ 2024 ਇਲੈਕਸ਼ਨ ਵੀ ਮੌਕੇ 'ਤੇ ਆ ਗਈ। ਜਿਹੜੇ ਬੰਦੇ ਸਾਨੂੰ ਕਹਿੰਦੇ ਸੀ ਸਾਡੇ ਲੀਡਰ ਨਾਲ ਗਏ ਫਿਰ ਤਾਂ ਅਸੀਂ ਕਹਿੰਦੇ ਤੁਹਾਡੀ ਕੀ ਹੈ ਤੇ ਕੀ ਕਰਨ ਆਏ ਹੋ, ਉਹੀ ਇਹਨਾਂ ਨੇ ਮੋਢੀ ਘਰ ਬਿਠਾਏ ਹੋਏ ਨੇ, ਉਹੀ ਮੂਹਰੇ ਨੇ, ਉਹੀ ਕਹਿੰਦੇ ਅਸੀਂ ਪ੍ਰਧਾਨ ਬਣਾਂਗੇ। ਸਾਡੀ ਕੋਈ ਗੱਲ ਨਹੀਂ ਹੈਗੀ, ਅਸੀਂ ਤਾਂ ਬਾਹਰ ਆਏ ਹਾਂ। ਅਤੇ ਮੇਨ ਗੱਲ ਇਹ ਸੀਗੀ ਤਾਂ ਬਾਜ਼ਾਰ ਦਾ ਮੁੱਦਾ ਸੀ, ਮੈਂ ਕਹਿੰਦਾ ਸੀ ਵੀ ਇਹ ਜਿਹੜੇ ਅਸੀਂ ਤਾਂ ਮਾਲਕ ਹੈ, ਸੌ ਖਰੀਦੇ ਹੋਏ ਨੇ, ਤੁਸੀਂ ਜਿਹੜੇ ਸਾਡੇ 'ਤੇ ਕੇਸ ਕੀਤੇ ਹੋਏ ਨੇ ਵਾਪਸ ਲਓ, ਇਹਨੂੰ ਲਾਲ ਲਕੀਰ 'ਚ ਪਾਓ, ਚਾਹੇ ਜੋ ਮਰਜ਼ੀ ਕਰੋ, ਇਹਦਾ ਮਾਲਕ ਹੈ, ਸਾਨੂੰ ਖਰੀਦਿਆ ਹੋਇਆ। ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ ਬੰਦ ਕਰੋ। ਇਹਨਾਂ ਕਿਹਾ ਜੋਸ਼ੀ ਨੇ ਨਹੀਂ ਹਟਣਾ ਲੋਕਾਂ ਦੇ ਵਾਸਤੇ ਆਵਾਜ਼ ਉਠਾਉਣ ਤੋਂ, ਇਹਨੂੰ ਵੀ ਬਾਹਰ ਕਰ ਦਿਓ। ਉਹਨਾਂ ਨੇ ਆਪਣੀ ਚਾਲ ਮੁਤਾਬਕ ਮੈਨੂੰ ਬਾਹਰ ਕੀਤਾ, ਪਰ ਮੈਂ ਸਮਾਜ ਸੇਵੀ ਹੋਣ ਨਾਤੇ ਮੈਂ ਕਿਹਾ ਸੀ ਕਿ ਚਲੋ ਮੈਂ ਤਾਂ ਲੋਕਾਂ ਵਾਸਤੇ ਜਿੰਨਾ ਚਿਰ ਜਿਉਂਦਾ ਲੜਦਾ ਰਹੂੰਗਾ। ਜੋ ਵੀ ਹੋਇਆ, ਚਾਹੇ ਮੈਨੂੰ ਮੌਤ ਦੇਖਣੀ ਪਵੇ, ਮੈਂ ਪਿੱਛੇ ਨਹੀਂ ਹਟੂੰਗਾ। ਨਾਲੇ ਮੇਰਾ ਪਰਿਵਾਰ ਮੇਰੇ ਨਾਲ ਹੈ, ਸਾਨੂੰ ਇਹਨਾਂ ਕੋਈ ਝੇਪ ਨਹੀਂ ਹੈਗੀ, ਲੋਕਾਂ ਵਾਸਤੇ ਲੜੂੰਗਾ। ਅਤੇ ਇੱਕ ਗੱਲ ਸੀ ਕਾਲਜ ਦੀ, 2019 ਦੇ ਵਿੱਚ ਨਗਰ ਪੰਚਾਇਤ ਨੇ 30 ਵਿੱਘੇ ਲਗਭਗ ਇੱਕ ਜ਼ਮੀਨ ਦਿੱਤੀ ਸੀ ਸਰਕਾਰੀ ਕਾਲਜ ਭਾਦਸੋਂ ਵਾਸਤੇ।
ਉਸ 'ਤੇ ਸਿੱਖਿਆ ਵਿਭਾਗ ਨੂੰ ਉਹਨਾਂ ਨੇ ਨਾਂ ਕਰਾ ਦਿੱਤੀ ਗਈ ਹੈ, ਇੰਤਕਾਲ ਚੜ੍ਹ ਚੁੱਕਿਆ ਹੈ। ਉਹਨੂੰ ਵਾਰ-ਵਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਇਹ ਥਾਂ ਇਹ ਕੈਂਸਲ ਕੀਤੀ ਹੈ, ਪਰ ਸਿੱਖਿਆ ਵਿਭਾਗ ਦੇ ਕੁਝ ਸੂਝਵਾਨ ਅਧਿਕਾਰੀਆਂ ਨੇ ਮੇਰੇ ਦਫ਼ਤਰ 'ਚ ਆ ਕੇ ਲੋਕਾਂ ਤੋਂ ਪਤਾ ਕਰਕੇ ਇੱਥੇ ਸਮਾਜ ਸੇਵਾ ਕੌਣ ਕਰ ਸਕਦਾ ਹੈ, ਮੈਨੂੰ ਆ ਕੇ ਦੱਸਿਆ ਉੱਚ ਅਧਿਕਾਰੀਆਂ ਨੇ ਵੀ ਸਰਕਾਰ ਦੀ ਦਖਲਅੰਦਾਜ਼ੀ ਨਾਲ ਹੀ ਭਾਦਸੋਂ 'ਚ ਕਾਲਜ ਨਹੀਂ ਬਣ ਰਿਹਾ, ਕਿਉਂਕਿ ਇੱਥੇ ਦੇ ਲੀਡਰ ਨਹੀਂ ਚਾਹੁੰਦੇ ਕਿ ਇੱਥੇ ਕਾਲਜ ਬਣੇ, ਸਾਡੇ ਬੱਚੇ ਬਾਹਰ ਲੜਕੇ ਜਾਣ, ਪੜ੍ਹ ਕੇ ਸੂਝਵਾਨ ਨਾ ਬਣ ਸਕਣ। ਸਾਡੀਆਂ ਬੱਚੀਆਂ ਪੜ੍ਹਨ ਬਾਹਰ ਜਾਂਦੀਆਂ ਨੇ, 3-3 ਘੰਟੇ ਬੱਚਿਆਂ ਨੂੰ ਮਾਪਿਆਂ ਦੀ ਨਿਗਾਹ ਤੋਂ ਦੂਰ ਰਹਿਣਾ ਪੈਂਦਾ ਹੈ, ਬੱਚੇ ਗੁੰਮਰਾਹ ਵੀ ਹੋ ਜਾਂਦੇ ਨੇ। ਅੱਜ ਕੱਲ੍ਹ ਮਾਪਿਆਂ ਦੇ ਅੱਠ ਅੱਠ ਬੱਚੇ ਤਾਂ ਹੈ ਨਹੀਂ ਕਿ ਇੱਕ ਬੱਚਾ ਹੈ, ਉਹੀ ਬੱਚਾ ਬਾਗੀ ਹੋ ਗਿਆ ਮਾਂ ਬਾਪ ਤੋਂ, ਤਾਂ ਮਾਂ ਬਾਪ ਬੁਢਾਪਾ ਰੋਂਦਾ ਰਹਿੰਦਾ ਹੈ। ਅਸੀਂ ਕਹਿੰਦੇ ਹਾਂ ਵੀ ਇਹ ਸਿੱਖਿਆ ਭਾਦਸੋਂ 'ਚ ਮਿਲਣੀ ਚਾਹੀਦੀ ਹੈ। ਕਾਲਜ ਜੋ ਜ਼ਮੀਨ ਨਗਰ ਪੰਚਾਇਤ ਪੁਰਾਣੀ ਨੇ ਦਿੱਤੀ ਸੀ, ਉਸ 'ਤੇ ਕਾਲਜ ਬਣਨਾ ਚਾਹੀਦਾ ਹੈ ਅਤੇ ਜਿਹੜਾ ਕਾਲਜ ਬਣਨਾ ਹੈ, ਉਹ ਤੁਰੰਤ ਚਾਲੂ ਹੋਣਾ ਚਾਹੀਦਾ ਹੈ। ਉਸ ਸਮੇਂ ਦੇ ਕੈਬਨਿਟ ਮੰਤਰੀ ਨੇ ਨੀਂਹ ਪੱਥਰ ਰੱਖਿਆ ਸੀ, ਉਹ ਵੀ ਚੁਕਾ ਦਿੱਤਾ ਗਿਆ ਸਾਡੀ ਸਰਕਾਰ ਦੇ ਅੰਦਰ। ਪਰ ਦੇਖੋ, ਇਦੋਂ ਮਾੜੀ ਨੀਤ ਕੀ ਹੋਊਗੀ? ਜੋ ਬਾਜ਼ਾਰ ਦਾ ਮਸਲਾ ਹੈ, ਉਹ 'ਤੇ ਵੀ ਨੀਤ ਸਾਫ਼ ਨਹੀਂ ਹੈਗੀ। ਤੀਜਾ ਮਸਲਾ ਹੈਗਾ ਸਬਜ਼ੀ ਮੰਡੀ ਦਾ। ਸਬਜ਼ੀ ਮੰਡੀ 1977 ਤੋਂ ਕਾਇਮ ਚੱਲ ਰਹੀ ਹੈ। ਜਦੋਂ MLA ਸਾਹਿਬ ਮੌਜੂਦਾ ਮੇਰੇ ਨਾਲ ਗਲੀਆਂ 'ਚ ਫਿਰਦੇ ਸੀ, ਕਹਿੰਦੇ ਸੀ ਆਪਾਂ ਸਬਜ਼ੀ ਮੰਡੀ ਮਹੀਨੇ ਬਾਅਦ ਬਣਾ ਦਾਂਗੇ, 3 ਸਾਲ ਲੰਘ ਗਏ, ਤੇ ਉਹ ਗੱਲ ਕਰਦੇ ਹਾਂ, ਹੱਸ ਕੇ ਟਾਲਦੇ ਨੇ। ਇਹ ਨੀਤ ਸਾਫ਼ ਨਹੀਂ। ਮੈਂ ਚਾਹੁੰਦਾ ਗਰੀਬ ਕਿਸਾਨਾਂ ਜਿਹਨਾਂ ਕੋਲ ਘੱਟ ਜ਼ਮੀਨ ਹੈ, ਜਦੋਂ ਬਾਜ਼ਾਰ 'ਚ ਆਉਂਦੇ ਨੇ, ਸਬਜ਼ੀ ਪੂਰੀ ਵੇਚਣਗੇ, ਦੋ ਪੈਸੇ ਜੇਬ 'ਚ ਆਉਣਗੇ। ਤੇ ਚੌਥੀ ਗੱਲ ਹੋਰ ਹੈ ਕਿ ਕਿਹੜਾ ਆਪਣਾ ਹੈਗਾ ਸਬਜ਼ੀ ਮੰਡੀ ਦਾ ਮੁੱਦਾ ਇੱਕ ਮੇਨ ਤਾਂ, ਇੱਕ ਹੈਗਾ ਸਾਡਾ ਸ਼ਹਿਰ ਦਾ, ਇੱਕ ਇਹ ਸਰਕਾਰੀ ਹਸਪਤਾਲ ਦੇ ਵਿੱਚ ਲੇਡੀ ਡਾਕਟਰ ਦੀ ਘਾਟ ਵਾਸਤੇ ਅਸੀਂ ਬਹੁਤ ਦੇਰ ਤੋਂ ਲੜ ਰਹੇ ਹਾਂ। ਕੋਈ ਸਰਕਾਰ ਸਿੰਸੀਅਰ ਨਹੀਂ, ਆਮ ਜਨਤਾ ਵੀ ਸਿੰਸੀਅਰ ਨਹੀਂ ਹੈਗੀ। ਆਮ ਜਨਤਾ ਵੀ ਕਦੇ ਇਹ ਗੱਲ ਨਹੀਂ ਕਰਦੀ ਸਾਨੂੰ ਹਸਪਤਾਲ ਵਿੱਚ ਡਾਕਟਰ ਲੈ ਕੇ ਆਓ, ਕਿਉਂਕਿ ਜੋ ਮੁੱਢਲਾ ਚੈੱਕਅਪ ਹੁੰਦਾ ਹੈ, ਉਹਦੇ ਵਾਸਤੇ ਤਾਂ ਲੇਡੀ ਡਾਕਟਰ ਦੀ ਜ਼ਰੂਰਤ ਹੁੰਦੀ ਹੈ। ਇੱਥੇ ਹੈਲਪਰ ਨਰਸ ਜਿਹੜੀ ਮੇਰੇ ਭੈਣਾਂ ਨੇ, ਜਿਹੜੀਆਂ ਬੱਚੇ ਨੇ ਸਾਡੇ, ਉਹੀ ਚੈੱਕਅਪ ਕਰਦੀਆਂ ਨੇ। ਡਾਕਟਰ, ਜੈਂਟਸ ਡਾਕਟਰ ਹੀ ਹਾਜ਼ਰ ਹੁੰਦਾ, ਬੜੀ ਸ਼ਰਮ ਦੀ ਗੱਲ ਹੈ। ਸਰਕਾਰਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਲੋਕਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ। ਸਮਾਜ ਸੇਵੀਆਂ ਸਾਥ ਦਿਓ। ਇੱਥੇ ਬੜੇ ਬੜੇ ਹੋਟਲਾਂ 'ਚ ਜਾ ਕੇ ਜਿਹੜੇ ਲੋਕ ਨੇ ਆਪਣੇ ਆਪ ਨੂੰ ਅਖੌਤੀ ਧਰਮਾਂ ਦੇ ਪ੍ਰਧਾਨ ਕਹਾਉਂਦੇ ਨੇ, ਆਪਣੇ ਪਰਿਵਾਰਕ ਮੈਂਬਰ ਚੋਣ ਲੜ ਰਹੇ ਨੇ, ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਉਹਨਾਂ ਦਿਨਾਂ 'ਚ ਉੱਥੇ ਜਾ ਕੇ ਮੀਟ ਵਰਤਾਇਆ ਜਾ ਰਿਹਾ ਹੈ, ਉੱਥੇ ਸ਼ਰਾਬ ਪਿਲਾਈ ਜਾ ਰਹੀ ਹੈ। ਆਪ ਅਖੌਤੀ ਪ੍ਰਧਾਨ ਬਣੇ ਹੋਏ ਨੇ ਆਪਦੇ ਪਰਿਵਾਰਾਂ ਨੂੰ ਇਲੈਕਸ਼ਨ ਲੜਾ ਕੇ, ਜਦ ਕਿ ਇਹ ਬਹੁਤ ਮਾੜੀ ਗੱਲ ਹੈ। ਮੈਂ ਆਪਣੇ ਵਾਰਡ ਵਾਸੀਆਂ ਨੂੰ ਬੇਨਤੀ ਕਰਦਾ, ਮੈਂ ਇੱਕ ਸਮਾਜ ਸੇਵੀ, ਸਾਰੇ ਧਰਮਾਂ ਦੀ ਸਨਮਾਨ ਕਰਨ ਵਾਲਾ ਵਿਅਕਤੀ। ਮੈਂ ਕਹਿੰਦਾ ਅਸੀਂ ਕੋਈ ਦਾਰੂ ਨਹੀਂ ਵੰਡ ਰਹੇ, ਕਿਸੇ ਨੂੰ ਲੱਡੂ ਨਹੀਂ ਵੰਡ ਰਹੇ। ਸ਼ਹੀਦੀ ਦਿਹਾੜੇ ਤੋਂ ਬਾਅਦ ਜੇ ਸਾਨੂੰ ਮਾਨ ਸਨਮਾਨ ਦੇਵੋਗੇ, ਅਸੀਂ ਫੁੱਲ ਪਾਰਟੀ ਕਰਾਂਗੇ, ਜੋ ਖਾਓਗੇ ਦੇਵਾਂਗੇ। ਪਰ ਗੱਲ ਇਹ ਹੈ, ਮੈਂ ਇੱਕ ਨਾ ਖਾਣ ਪੀਣ ਵਾਲਾ, ਮੈਂ ਇੱਕ ਤਾਂ ਸਾਦੀ ਰੋਟੀ, ਅੰਨ ਚੋਪੜੀ ਰੋਟੀ ਖਾਣ ਵਾਲਾ ਬੰਦਾ ਹੈ। ਨਾ ਮੈਂ ਕਿਸੇ ਘਰੇ ਚਾਹ ਪੀਂਦਾ, ਰੋਟੀ ਖਾਂਦਾ, ਮੈਂ ਤਾਂ ਤੁਹਾਡੀ ਸੇਵਾ ਕਰਦਾ। ਕੋਈ ਮੇਰੀ 65 ਸਾਲ ਦੀ ਉਮਰ ਹੋਈ, ਬੰਦਾ ਕਹਿ ਦੇ ਮੈਂ ਕਿਸੇ ਤੋਂ 1 ਰੁਪਈਆ ਲਿਆ ਹੋਵੇ ਜਾਂ ਖਾਧਾ ਹੋਵੇ ਜਾਂ ਮੇਰੇ ਪਰਿਵਾਰ ਨੇ ਮੰਗਿਆ ਹੋਵੇ। ਜਿਹੜੇ ਲੋਕ ਨੇ ਧਰਮ ਦੇ ਨਾਂ 'ਤੇ ਚੌਧਰਾਂ ਕਰਦੇ ਨੇ, ਉਹ ਸਾਡੇ ਮੁਕਾਬਲੇ 'ਚ ਇਲੈਕਸ਼ਨ ਲੜ ਰਹੇ ਨੇ। ਸ਼ਹੀਦੀ ਦਿਨਾਂ ਦੇ ਵਿੱਚ ਹੋਟਲਾਂ 'ਚ ਜਾ ਕੇ ਮੀਟ ਵਰਤਾਇਆ ਜਾ ਰਿਹਾ ਹੈ, ਸ਼ਰਾਬਾਂ ਪਿਲਾਈਆਂ ਜਾ ਰਹੀਆਂ ਨੇ, ਉਹਨਾਂ ਨੂੰ ਸ਼ਰਮ ਨਹੀਂ ਆ ਰਹੀ। ਪਰ ਮੈਂ ਕਹਿੰਦਾ ਵੀ ਮੈਂ ਨਾ ਦਾਰੂ ਵੰਡ ਰਿਹਾ, ਨਾ ਪਿਲਾਉਣੀ ਹੈ, ਨਾ ਮੀਟ ਕਿਸੇ ਨੂੰ ਖਿਲਾਉਣਾ, ਨਾ ਖਾਧਾ ਹੈ। ਪਰ ਗੱਲ ਇਹ ਹੈ, ਜਦੋਂ ਤੁਸੀਂ ਸਾਨੂੰ ਮਾਨ ਸਨਮਾਨ ਦਓਗੇ, ਸ਼ਹੀਦੀ ਦਿਨਾਂ ਤੋਂ ਬਾਅਦ ਅਸੀਂ ਤੁਹਾਡੇ ਜੋ ਆਪਣੀ ਵੈਸ਼ਨੂੰ ਪਾਰਟੀ ਕਰਾਂਗੇ, ਜੋ ਕਹੋਗੇ ਖਿਲਾਵਾਂਗੇ। ਪਰ ਗੱਲ ਇਹ ਹੈ, ਇਹਨਾਂ ਨੂੰ ਲੋਕਾਂ ਨੂੰ ਚਾਹੀਦਾ ਜੋ ਅੱਜ ਕੱਲ੍ਹ ਸ਼ਰਾਬ ਪਿਲਾ ਰਹੇ ਨੇ ਜਾਂ ਪੀ ਰਹੇ ਨੇ, ਉਹਨਾਂ ਨੂੰ ਪਰਮਾਤਮਾ ਕਦੇ ਵੀ ਬਖਸ਼ੂਗਾ ਨਹੀਂ। ਤੇ ਧਰਮ ਨਾਂ 'ਤੇ ਚੌਧਰਾਂ ਕਰਕੇ ਆਪਣੇ ਆਪ ਲੀਡਰ ਬਣ ਕੇ ਆਪ ਇਲੈਕਸ਼ਨ ਲੜਦੇ ਨੇ, ਪਰ ਬਹੁਤ ਸ਼ਰਮ ਦੀ ਗੱਲ ਹੈ। ਇਹ ਲੋਕਾਂ ਨੂੰ ਧਰਮ ਦੀ ਗੱਲਾਂ ਨਹੀਂ ਕਰਨੀ ਚਾਹੀਦੀਆਂ। ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲਾ ਵਿਅਕਤੀ ਹਾਂ। ਮੇਰੀ ਧਰਮ ਪਤਨੀ ਰੂਬੀ ਰਾਣੀ ਜੋਸ਼ੀ, ਜੋ ਕਿ ਵਾਰਡ ਨੰਬਰ 2 ਤੋਂ ਆਜ਼ਾਦ ਉਮੀਦਵਾਰ ਲੜ ਰਹੀ ਹੈ, ਕਿਉਂਕਿ ਸਰਕਾਰ ਨੂੰ ਅਸੀਂ ਛੱਡ ਕੇ ਪਰੇ ਹੋਏ ਹਾਂ, ਉਹਨੇ ਲੋਕਾਂ ਦੀਆਂ ਗੱਲਾਂ ਨਹੀਂ ਸੁਣੀਆਂ। ਪਰ ਸਰਕਾਰ ਦਾ ਲੀਡਰ ਅੱਜ ਕਹਿੰਦਾ ਫਿਰਦਾ, ਮੈਂ ਇਹ ਕਰ ਦੂੰ, ਮੈਂ ਇਹ ਕਰ ਦੂੰ, ਮਗਰੋਂ ਬੋਲਾ ਤੇ ਮੇਰਾ ਹੀ ਚੋਣ ਮੈਨੀਫੈਸਟੋ ਉਹਨੇ ਚੋਰੀ ਕਰਕੇ ਬਾਜ਼ਾਰਾਂ 'ਚ ਲਾਤਾ। ਪਰ ਮੈਂ ਚੋਣ ਕਮਿਸ਼ਨ ਨੂੰ ਲਿਖਿਆ ਵੀ ਇਹ ਲਹਾਓ, ਇਹ ਝੂਠ ਬੋਲਦਾ, ਗੱਲਾਂ ਨਹੀਂ ਕਰਨੀਆਂ। 3 ਸਾਲ ਲੰਘ ਗਏ, ਇਹਨੇ ਕਿਸੇ ਦੀ ਸੁਣਨੀ। ਅਸੀਂ ਇਹ ਯੁੱਧ ਸ਼ੁਰੂ ਕੀਤਾ ਹੈ, ਇਹ ਜਿੰਨਾ ਚਿਰ ਇਹ ਜੰਗ ਸਾਡੀ ਜਿੱਤਦੇ ਨਹੀਂ ਹੈਗੇ, ਅਸੀਂ ਪਾਸੇ ਨਹੀਂ ਹਟਾਂਗੇ। ਸੋ ਬੇਨਤੀ ਹੈ, ਸਾਡੇ ਸਾਥ ਦਿਓ।